ਜੀ ਜੈ ਭੀਮ ਜੀ। ਮੈਂ ਅਕਸ਼ੇ ਭੱਟੀ, ਧੂਨਾ ਸਾਹਿਬ ਟਰਸਟ ਤੋਂ ਜ਼ਿਲ੍ਹਾ ਪ੍ਰਧਾਨ। ਜਿੱਦਾਂ ਕਿ ਪਿਛਲੇ ਦਿਨੀ ਉਹ ਸਾਡੀ ਜਿਹੜੀ ਭੈਣ ਦੇ ਨਾਲ ਦੁਸ਼ਕਰਮ ਹੋਇਆ ਆ, ਮੈਂ ਤੁਹਾਨੂੰ ਆਹੋ ਕਹਿਣਾ ਚਾਹਾਂਗਾ ਜੀ, ਉਹਨੂੰ ਜਲਦ ਤੋਂ ਜਲਦ ਫਾਂਸੀ ਦਿੱਤੀ ਜਾਵੇ। ਔਰ ਆਹੀ ਨਿਕੰਮੀ ਸਰਕਾਰ ਨੂੰ ਵੀ ਕਹਿਣਾ ਚਾਹਾਂਗਾ, ਦੇਖੋ ਜੀ, ਜੇ ਅਗਰ ਇੱਥੇ ਯੋਗੀ ਸਰਕਾਰ ਹੁੰਦੀ, ਯੋਗੀ ਦੀ ਸਰਕਾਰ ਹੁੰਦੀ ਤੇ ਜ਼ਰੂਰ ਉੱਤੇ ਐਕਸ਼ਨ ਲਿੱਤਾ ਜਾਣਾ ਸੀ, ਮੈਨੂੰ ਤੇ ਲੱਗਦਾ ਆ। ਪਰ ਸਰਕਾਰ ਹੀ ਨਿਕੰਮੀ ਆ, ਕੀ ਕਰ ਸਕਦੇ ਆ? ਜੇ ਅਗਰ ਸਰਕਾਰ ਹੁੰਦੀ ਯੋਗੀ ਦੀ ਸਰਕਾਰ, ਇਸ ਟਾਈਮ ਜੀ ਸ਼ੁਰੂ ਜਾਂ ਤਾਂ ਐਨਕਾਊਂਟਰ ਹੋ ਜਾਣਾ ਸੀ ਜਾਂ ਤੇ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਣੀ ਸੀ। ਤੇ ਮੈਂ ਆਹੋ ਅਪੀਲ ਕਰਨਾ ਚਾਹਾਂਗਾ, ਭਗਵੰਤ ਮਾਨ ਜੀ, ਜਾਗ ਜੋ, ਆਪਣੀ ਜ਼ਮੀਰਾਂ ਜਗਾ ਜਗਾ ਲਓ। ਅੱਜ ਤੇ ਇਹ ਹੋਇਆ, ਕੱਲ ਨੂੰ ਪਤਾ ਨਹੀਂ ਕੀ ਕੀ ਹੋਏਗਾ। ਤੇ ਇੰਨਾ ਚੰਗਾ ਭਗਵੰਤ ਮਾਨ ਜੀ, ਉਹਨੂੰ ਫਾਂਸੀ ਦੀ ਸਜ਼ਾ ਦਿਓ।
ਕਿਹੜਾ ਪ੍ਰਦਰਸ਼ਨ ਹੈ, ਨੈਕਸਟ ਕੀ ਹੋਏਗਾ ਜੇ ਦੋਸ਼ੀ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ ਜਲਦੀ ਤੋਂ ਜਲਦੀ, ਤੇ ਅੱਗੇ ਕੀ ਤਿੱਖਾ ਸੰਘਰਸ਼ ਕੀਤਾ?
ਦੇਖੋ ਜੀ, ਅੱਗੇ ਤੇ ਜੇ ਤੇ ਉਹਨੂੰ ਫਾਂ- ਨਾ ਫਾਂਸੀ ਦਿੱਤੀ ਗਈ ਕਿ ਹੋਰ ਤਿੱਖਾ ਸੰਘਰਸ਼ ਸੰਘਰਸ਼ ਹੋਏਗਾ। ਸਾਰੇ ਅੰਮ੍ਰਿਤਸਰ 'ਚ ਆਪਾਂ ਸਾਰੇ ਜਥੇਬੰਦੀਆਂ ਨੂੰ ਕੋਲ ਲਗਾਵਾਂਗੇ ਕਿ ਜਲਦੀ ਤੋਂ ਜਲਦੀ ਸੰਘਰਸ਼ ਤੇ ਤਿੱਖਾ ਕੀਤਾ ਜਾਵੇ।
ਜਦੋਂ ਦੀ ਉਹ ਘਟਨਾ ਹੋਈ, ਕਿਸ ਤਰ੍ਹਾਂ ਲੱਗਦਾ, ਕਿੰਨਾ ਕੁ ਡਰ ਦਾ ਮਾਹੌਲ ਹੈ ਜੀ? ਜਦੋਂ ਦੀ ਉਹ ਘਟਨਾ ਜਲੰਧਰ ਦੇ ਵਿੱਚ ਹੋਈ, ਕਿੰਨਾ ਕੁ ਡਰ ਦਾ ਮਾਹੌਲ ਹੈ?
ਦੇਖੋ ਜੀ, ਸਾਰਿਆਂ ਨੂੰ ਸਾਰਿਆਂ ਨੂੰ ਡਰ ਤੇ ਲੱਗਣਾ ਹੀ ਆ ਕਿ ਇੱਕ ਛੋਟੀ ਧੀ ਧਿਆਣੀ ਦੇ ਨਾਲ ਆਹ ਦੁਸ਼ਟ ਕਰਮ ਕੀਤਾ ਉਹ ਬੰਦੇ ਨੇ। ਤੇ ਜੇ ਸਰਕਾਰ ਕੋਲ ਨਹੀਂ ਕੋਈ ਹੱਲ ਹੁੰਦਾ ਤੇ ਸਰਕਾਰ ਸਾਡੇ ਸਾਡੇ ਹੱਥੀਂ ਦੇ ਦੇ, ਆਪਾਂ ਉਹਦਾ ਨਿਆਂ ਕਰਕੇ ਉਹਦੇ ਘਰਦਿਆਂ ਨੂੰ ਨਿਆਂ ਕਰ ਦਾਂਗੇ ਕਿ ਠੀਕ ਆ, ਉਹਨੂੰ ਅਹ, ਲਾਵਾਂਗੇ ਆਪਣੇ ਹਿਸਾਬ ਨਾਲ ਸੌਦਾ ਲਾਵਾਂਗੇ ਔਰ ਆਪਾਂ।
ਦੋਸ਼ੀ ਦੀ ਮਾਨਸਿਕਤਾ ਕਿੱਦਾਂ ਲੱਗਦੀ, ਕਿਉਂਕਿ ਉਹਨਾਂ ਦੀ ਆਪਣੀਆਂ ਵੀ ਦੋ ਧੀਆਂ ਨੇ, ਉਹ ਧੀ ਦੀ ਹੀ ਸਹੇਲੀ ਸੀਗੀ, ਉਹਨੂੰ ਐਸਾ ਦਾ ਕੰਮ ਕੀਤਾ, ਕਿੱਦਾਂ ਦੇਖਦੇ?
ਦੇਖੋ ਜੀ, ਉਹਨੂੰ ਮੈਨੂੰ ਮੇਰੇ ਹਿਸਾਬ ਨਾਲ ਉਹ ਚ ਇਨਸਾਨੀਅਤ ਨਹੀਂ ਗੀ। ਮੇਰੇ ਹਿਸਾਬ ਨਾਲ ਉਹ ਚ ਇਨਸਾਨੀਅਤ ਨਹੀਂ ਆ। ਉਹ ਕੁੱਤੇ ਦੀ ਜੂਨ ਕੁੱਤੇ ਦੀ ਜੂਨੇ ਉਹਨੇ ਮਰਨਾ ਆ, ਜਿਹੜਾ ਉਹਨੇ ਆਹ ਕੰਮ ਕੰਮ ਕਰਮ ਕੀਤਾ ਆ। ਤੇ ਬਾਕੀ ਦੇਖੋ, ਮਹਾਰਾਜ ਬੈਠਾ ਆ, ਜੇ ਕੀਤਾ ਆ ਤਾਂ ਬੜੀ ਜਲਦੀ ਸਜ਼ਾ ਪਾਏਗਾ ਤੇ ਉਹਨੂੰ ਫਾਂਸੀ ਮਿਲਣੀ ਮਿਲਣੀ ਆ।
ਕੈਂਡਲ ਮਾਰਚ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਜੈ ਵਾਲਮੀਕੀ ਜੀ, ਜੈ ਭੀਮ। ਮੈਂ ਕਰਨ ਖੰਨਾ ਜੀ। ਦੇਖੋ ਜੀ, ਜਿੱਦਾਂ ਕਿ ਸਾਰੇ ਭਾਰਤ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਪਤਾ ਵਾ ਕਿ ਜਿਹੜਾ ਪਿਛਲੇ ਦਿਨੀ ਇੱਕ ਤੇਰਾਂ ਸਾਲ ਦੀ ਬੱਚੀ, ਜਿਹੜੀ ਬਹੁਤ ਮਾਸੂਮ, ਸਾਡੀਆਂ ਧੀਆਂ ਵਰਗੀ ਸਾਡੀ ਧੀ, ਜਿਹਦੇ ਨਾਲ ਇੱਕ ਬੜੇ ਹੀ ਗੰਦੇ ਇਨਸਾਨ ਨੇ ਦੁਸ਼ਕਰਮ ਕੀਤਾ ਵਾ, ਔਰ ਇਹ ਦੇਖ ਕੇ ਸੁਣ ਕੇ ਸਾਨੂੰ ਜਾਗ ਜਾਣਾ ਚਾਹੀਦਾ ਵਾ ਜਾਗਦੀਆਂ ਜ਼ਮੀਰਾਂ ਵਾਲਿਆਂ ਨੂੰ। ਔਰ ਮੈਂ ਨਾਲ ਦੇ ਨਾਲ ਸਰਕਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਕਹਿਣਾ ਵੀ ਉਹਨਾਂ ਦੇ ਸਿਰ ਤੇ ਜਰਾ ਨਹੀਂ ਜੂੰ ਸਰਕੀ, ਕਿਉਂਕਿ ਜਿਹੜੀਆਂ ਪੋਲੀਟੀਕਲ ਤਾਕਤਾਂ ਵਾ, ਇਸ ਬੱਚੀ ਵਾਸਤੇ ਕੋਈ ਸਾਹਮਣੇ ਨਹੀਂ ਆਇਆ। ਮੈਂ ਇਹੀ ਚੀਜ਼ ਦੇਖਣ ਡਿਆ ਵਾਂ ਕਿ ਜਿੰਨੇ ਵੀ ਸੰਗਠਨ ਆ, ਸਾਰੇ ਹੀ ਇਸ ਬੱਚੀ ਵਾਸਤੇ ਸਾਹਮਣੇ ਆਉਂਦੇ ਪਏ, ਲੇਕਿਨ ਕੋਈ ਪੋਲੀਟੀਕਲ ਤਾਕਤ ਜਾਂ ਪੋਲੀਟੀਕਲ ਲੀਡਰ ਕੋਈ ਨਹੀਂ ਅਜੇ ਤੱਕ ਸਾਹਮਣੇ ਆਇਆ।
ਕੀ ਚਾਹੁੰਦੇ ਕੀ ਹੋ ਜੀ?
ਅਸੀਂ ਇਹੋ ਚਾਹੁੰਦੇ ਆ ਵੀ ਇਸ ਦਰਿੰਦੇ ਨੂੰ ਕੜੀ ਤੋਂ ਕੜੀ ਸਜ਼ਾ, ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਮੈਂ ਹਾਈ ਕੋਰਟ ਜੱਜ ਸਾਹਿਬ ਦੇ ਅੱਗੇ ਵੀ ਬੇਨਤੀ ਕਰਦਾ ਹਾਂ ਕਿ ਇਹਨੂੰ ਫਾਂਸੀ ਸਜ਼ਾ ਹੋਣੀ ਚਾਹੀਦੀ ਆ, ਕਿਉਂਕਿ ਬਹੁਤ ਵਾਰੀ ਪੰਜਾਬ ਦੇ ਵਿੱਚ ਇਦਾਂ ਦੀਆਂ ਹਰਕਤਾਂ ਹੋਈਆਂ ਵਾ। ਹਰ ਕੋਈ ਦੇਖ ਕੇ ਕਿਸੇ ਦਾ ਦਿਲ ਵੱਧ ਜਾਂਦਾ, ਕਿਉਂਕਿ ਇੱਥੋਂ ਪੁਲਿਸ ਲੈ ਜਾਂਦੀ ਆ ਪਰਚਾ ਪਾ ਕੇ, ਉਸ ਤੋਂ ਬਾਅਦ ਜ਼ਮਾਨਤ ਤੇ ਬੰਦਾ ਆ ਜਾਂਦਾ, ਉਹਦਾ ਕੋਈ ਹੱਲ ਨਹੀਂ ਹੁੰਦਾ। ਇਸ ਕਰਕੇ ਮੈਂ ਸਰਕਾਰਾਂ ਨੂੰ ਵੀ ਦੋਸ਼ੀ ਠਹਿਰਾਨਾ ਵਾ, ਸਰਕਾਰਾਂ ਵੀ ਪੂਰੀਆਂ ਦੋਸ਼ੀ ਔਰ ਪੁਲਿਸ ਪ੍ਰਸ਼ਾਸਨ ਵੀ ਪੂਰਾ ਦੋਸ਼ੀ ਆ। ਅਗਰ ਸਰਕਾਰਾਂ ਨੇ ਇਹ ਚੀਜ਼ ਦੀ ਪਹਿਲੇ ਨਕੇਲ ਪਾਈ ਹੁੰਦੀ ਤੇ ਅੱਜ ਸ਼ਾਇਦ ਇਹ ਕੁੜੀ ਦੀ ਜਾਨ ਬਚੀ ਹੁੰਦੀ, ਇਹ ਹਰਕਤ ਨਾ ਹੁੰਦੀ।
ਪੰਜਾਬ ਸਰਕਾਰ ਵੱਲੋਂ ਉਹਦੀ ਮਦਰ ਨੂੰ ਨੌਕਰੀ ਦੇਣ ਦਾ ਵਾਅਦਾ ਕੀਤਾ ਗਿਆ ਜੀ, ਉਹਦੇ ਬਾਰੇ ਕਿੱਦਾਂ ਦੇਖਦੇ?
ਬਿਲਕੁਲ ਜੀ, ਦੇਖੋ, ਪੰਜਾਬ ਸਰਕਾਰ ਨੂੰ ਚਾਹੀਦਾ ਵਾ ਕਿ ਜਿਹੜਾ ਐਡਾ ਤਗੜਾ ਕੰਮ ਹੋਇਆ ਵਾ, ਜਿਹੜਾ ਸਾਡੀ ਧੀ ਨਾਲ, ਸਾਡੀ ਬੇਟੀ ਨਾਲ ਜਿਹੜੀ ਕੰਮ ਹੋਇਆ ਵਾ, ਉਹਦੇ ਪਰਿਵਾਰ ਨੂੰ ਸਰਕਾਰ ਵੱਲੋਂ ਕੋਈ ਨਾ ਕੋਈ ਤੇ ਮਤਲਬ ਜਿਹੜੀ ਸਹੂਲਤ ਮਿਲਣੀ ਚਾਹੀਦੀ ਆ।
ਲੇਡੀਜ਼ ਹੈਗੀ ਹੈ ਤੇ ਕਿੱਦਾਂ ਦੇਖਦੇ ਆ ਇਸ ਤਰ੍ਹਾਂ ਦੇ ਕੰਮ?
ਮੈਂ ਤੇ ਇਹੀ ਕਹਿਣਾ ਚਾਹਾਂਗਾ ਕਿ ਜੇ ਪੁਲਿਸ ਕਮਿਸ਼ਨਰ ਲੇਡੀਜ਼ ਆ, ਫਿਰ ਉਹਨਾਂ ਨੂੰ ਸਭ ਤੋਂ ਜ਼ਿਆਦਾ ਦਰਦ ਹੋਣਾ ਚਾਹੀਦਾ, ਕਿਉਂਕਿ ਇੱਕ ਲੇਡੀਜ਼ ਰੂਪ ਚ ਵਾ, ਇੱਕ ਮਾਂ ਵਾ ਤੇ ਮਾਂ ਨੂੰ ਧੀ ਦਾ ਸਭ ਤੋਂ ਜ਼ਿਆਦਾ ਦੁੱਖ ਹੁੰਦਾ ਵਾ। ਮੈਂ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਵਾਂ, ਪੁਲਿਸ ਪ੍ਰਸ਼ਾਸਨ ਨੂੰ ਜ਼ਰੂਰ ਇਹ ਬੰਦੇ ਵਾਸਤੇ ਫਾਂਸੀ ਦੀ ਹੀ ਮੰਗ ਰੱਖੀ ਜਾਵੇ ਔਰ ਹਾਈ ਕੋਰਟ ਜੱਜ ਨੂੰ ਵੀ ਬੇਨਤੀ ਕਰਦਾ।
ਪੁਲਿਸ ਪ੍ਰਸ਼ਾਸਨ ਦੀ ਉੱਥੇ ਨਲਾਇਕੀ ਸਾਹਮਣੇ ਆਈ ਹੈ ਜੀ। ਪਹਿਲੋਂ ਪੁਲਿਸ ਵਾਲੇ ਜਾਂਦੇ ਨੇ, ਕਹਿੰਦੇ ਘਰ ਕੋਈ ਨਹੀਂ ਹੈਗਾ, ਬਾਅਦ ਚ ਉਹ ਬੱਚੀ ਉੱਥੇ ਘਰ ਤੋਂ ਨਿਕਲਦੀ ਹੈ। ਪੁਲਿਸ ਦੇ ਕਿੱਦਾਂ ਸਵਾਲ ਦੇਖਦੇ ਹੋ?
ਦੇਖੋ ਜੀ, ਇਹ ਪੁਲਿਸ ਪ੍ਰਸ਼ਾਸਨ ਜਿਹੜਾ, ਜਿਹੜੇ ਵੀ ਅਫਸਰ ਗਏ ਆ, ਉਹਨਾਂ ਦੀ ਨਾਕਾਮੀ ਆ, ਉਹਨਾਂ ਦੀ ਬਹੁਤ ਵੱਡੀ ਬੁਜ਼ਦਲੀ ਆ, ਜਿਨ੍ਹਾਂ ਨੇ ਜਾ ਕੇ ਪਹਿਲੇ ਘਰ ਵੇਖਿਆ ਵਾ, ਉਸ ਤੋਂ ਬਾਅਦ ਘਰੋਂ ਉਹਨਾਂ ਦੇ ਘਰਦਿਆਂ ਨੂੰ, ਕੁੜੀ ਦੇ ਘਰਦਿਆਂ ਨੂੰ ਇਹ ਗੱਲ ਕਹੀ ਆ ਵੀ ਉੱਥੇ ਕੁੜੀ ਨਹੀਂ। ਉਸ ਤੋਂ ਬਾਅਦ ਥੋੜੀ ਦੇਰ ਬਾਅਦ ਕੁੜੀ ਉੱਥੋਂ ਹੀ ਲੱਭਦੀ ਪਈ ਆ। ਮੈਂ ਉਹ ਪੁਲਿਸ ਜਿਹੜੀ ਪੁਲਿਸ ਪ੍ਰਸ਼ਾਸਨ ਜਿਹੜੇ ਗਏ ਆ, ਮੈਂ ਉਹਨਾਂ ਤੇ ਵੀ ਦੋਹਰ ਲਾਹਨਤ ਕਹਿੰਦਾ।
ਮੇਰਾ ਨਾਮ ਮਾਨਸ ਜੇ, ਜੈ ਵਾਲਮੀਕੀ, ਜੈ ਭੀਮ। ਮੈਂ ਇਹੀ ਗੱਲ ਕਰਨਾ ਏ ਕਿ ਲੋਕੀ ਬੱਚੇ ਅੱਜ ਕੱਲ੍ਹ ਦੇ ਕਿਸੇ ਦੇ ਘਰ ਨਹੀਂ ਭੇਜ ਸਕਦੇ। ਇਨਸਾਫ ਚਾਹੀਦਾ ਏ। ਕੱਲ੍ਹ ਨੂੰ ਲੋਕਾਂ ਨੂੰ ਮਨ 'ਚ ਕੋਈ ਵਹਿਮ ਨਾ ਰਵੇ ਕਿ ਆਪਣਾ ਬੱਚਾ ਕਿਸੇ ਘਰ ਭੇਜਿਆ, ਸਾਡੇ ਮਨ 'ਚ ਕੋਈ ਡਰ ਨਾ ਰਵੇ। ਇਹ ਗੱਲ ਦਾ ਪੂਰੀ ਸਖਤ ਨਾਲ ਪੂਰੀ ਨੱਥ ਪਾਣੀ ਚਾਹੀਦੀ ਏ।
ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਹੋ ਜੀ ਉਹਨੂੰ?
ਸਜ਼ਾ।
ਜੈ ਵਾਲਮੀਕੀ, ਜੈ ਭੀਮ ਜੀ। ਮੈਂ ਵਾਲਮੀਕੀ ਆਸ਼ਰਮ ਧੂਨਾ ਸਾਹਿਬ ਟਰਸਟ ਤੋਂ ਵਾਈਸ ਪੰਜਾਬ ਪ੍ਰਧਾਨ। ਜੋ ਇਹ ਕਰਮ ਹੋਇਆ ਬਹੁਤ ਜਲੰਧਰ ਦੇ ਵਿੱਚ ਬਹੁਤ ਮਾੜਾ ਕਰਮ ਹੋਇਆ ਹੈ ਔਰ ਪੂਰੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਔਰ ਸਾਰੇ ਬੱਚੇ ਡਰੇ ਪਏ ਨੇ, ਸਾਰੇ ਮਾਪਿਓ ਵੀ ਡਰੇ ਪਏ ਨੇ। ਕੋਈ ਕਿਸੇ ਦੇ ਘਰ ਦੇ ਵਿੱਚ ਕਿਸੇ ਨੂੰ ਭੇਜ ਕੇ ਖੁਸ਼ ਨਹੀਂਗਾ। ਔਰ ਮੈਂ ਇੰਨੀ ਬੇਨਤੀ ਕਰਦਾ ਪੰਜਾਬ ਸਰਕਾਰ ਅੱਗੇ ਕਿ ਇਹ ਜਲਦ ਤੋਂ ਜਲਦ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਔਰ ਇਸ ਧੀ ਦੇ ਬੱਚਿਆਂ ਨੂੰ, ਮਾਪਿਆਂ ਨੂੰ ਇਹ ਨਿਆਂ ਦਿੱਤਾ ਜਾਵੇ। ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।